ਪੰਜਾਬ ਕੀ ਜਿਹੜੀ ਸਬਜ਼ੀ ਮੰਡੀ ਹੈ ਸਮਾਣਾ ਦੀ, ਉੱਥੇ ਮਟਰ ਦੀ ਆਮਦ ਸ਼ੁਰੂ ਹੋ ਗਈ ਹੈ। ਇਸ ਵਾਰ ਜਿਹੜਾ ਇਸ ਵਾਰ ਰੇਟ ਚੰਗਾ ਮਿਲ ਰਿਹਾ ਹੈ, ਉਸ ਦੇ ਨਾਲ ਕਿਸਾਨ ਦੇ ਚਿਹਰੇ ਤੇ ਤੇ ਵਪਾਰੀ ਦੇ ਚਿਹਰੇ ਤੁਸੀਂ ਦੇਖ ਰਹੇ ਹੋ ਰੌਣਕ ਹੈ। ਔਰ ਲੇਕਿਨ ਮਜ਼ਦੂਰਾਂ ਦਾ ਕਹਿਣਾ ਕਿ ਸਾਨੂੰ ਪੈਸੇ ਘੱਟ ਮਿਲਦੇ ਹੈ। ਇਸ ਵਾਸਤੇ ਵੀ ਵਪਾਰੀਆਂ ਨੂੰ ਤੋਂ ਕਿਸਾਨਾਂ ਨੂੰ ਸੋਚਣਾ ਹੋਗਾ ਵੀ ਮਜ਼ਦੂਰ ਜਿਹੜਾ ਹੈ, ਮਜ਼ਦੂਰ ਦੇ ਲਈ ਵੀ ਕੁਝ ਉਹਨਾਂ ਦੀ ਜਿਹੜੀ ਦਿਹਾੜੀ ਹੈ ਜਾਂ ਕੋਈ ਬੋਰੀਆਂ ਚੱਕ ਕੇ ਰੱਖਦੇ ਹੈ ਮੰਡੀਆਂ ਦੇ ਵਿੱਚ, ਉਹਨਾਂ ਦੇ ਵੀ ਰੇਟ ਦੇ ਵਿੱਚ ਵਾਧਾ ਕੀਤਾ ਜਾਵੇ ਤਾਂ ਕਿ ਮਜ਼ਦੂਰ ਵੀ ਇਸ ਸਾਡੇ ਦੇਸ਼ ਦਾ ਔਰ ਪੰਜਾਬ ਦਾ ਖੁਸ਼ਹਾਲ ਹੋ ਸਕੇ। ਗੱਲਬਾਤ ਕਰਦੇ ਹਾਂ ਜਿਹੜੇ ਵਪਾਰੀ ਹੈ ਔਰ ਕਿਸਾਨ ਜਿਹੜੇ ਮਟਰ ਲੈ ਕੇ ਆਏ, ਕਿਉਂਕਿ ਇੱਥੇ ਕੀ ਮੰਡੀ ਪੂਰੇ ਦੇਸ਼ ਨੂੰ ਸਪਲਾਈ ਕੀਤੀ ਜਾਂਦੀ ਹੈ ਮਟਰ। ਇੱਥੋਂ ਅਹਿਮਦਾਬਾਦ, ਉੱਤਰਾਖੰਡ, ਦਿੱਲੀ ਔਰ ਗੁਜਰਾਤ ਤੱਕ ਮਟਰ ਜਾਂਦੀ ਹੈ। ਰਾਜਕੁਮਾਰ ਜੀ, क्या ਕਹੋਗੇ, ਇਸ ਵਾਰ ਮਟਰ ਕੀ ਆਮਦ ਸ਼ੁਰੂ ਹੋ ਗਈ ਹੈ?
ਮੈਂ ਤਾਂ ਪਹਿਲਾਂ ਪੱਤਰਕਾਰ ਭਾਈਚਾਰੇ ਨੂੰ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ। ਮੇਰੇ ਆੜਤੀ ਵੀਰਾਂ ਨੂੰ, ਲੇਬਰ ਨੂੰ, ਮੁਨੀਮ ਨੂੰ, ਜ਼ਿਮੀਂਦਾਰ ਕਿਸਾਨ ਵੀਰਾਂ ਨੂੰ, ਸਾਰਿਆਂ ਨੂੰ ਨਵੇਂ ਸਾਲ ਤੇ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਇਸ ਸਾਲ ਮਟਰ ਦੀ ਜੋ ਆਮਦਨ ਹੋਈ ਹੈ, 1000 1500 ਕੱਟਾ ਮੰਡੀ 'ਚ ਆ ਰਿਹਾ ਹੈ। ਮੇਰੇ ਖਿਆਲ 1996 ਤੋਂ ਲੈ ਕੇ ਅੱਜ 2024 ਮੈਨੂੰ ਕਵਰ ਹੋ ਗਿਆ, ਇਹਦੇ ਵਿੱਚ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ 70 75 ਰੁਪਏ ਕਿਲੋ ਤੋਂ ਮੰਡੀ ਚੱਲਦੀ ਹੈ। ਅੱਜ ਵੀ ਜੋ ਬਾਜ਼ਾਰ ਹੈ, 30 32 33 ਰੁਪਏ ਕਿਲੋ ਮਟਰ ਵਿਕ ਰਿਹਾ ਹੈ ਤੇ ਆਉਣ ਵਾਲੇ 31 ਮਾਰਚ ਤੱਕ ਕਿਸਾਨਾਂ ਨੂੰ ਚੰਗੇ ਭਾਅ ਮਿਲਣ ਦੀ ਉਮੀਦ ਹੈ। ਮੈਨੂੰ ਤਾਂ ਇਹ ਲੱਗਦਾ ਹੈ ਕਿ ਸਾਡੇ ਕਿਸਾਨ ਭਰਾਵਾਂ ਵਾਸਤੇ, ਮੰਡੀ ਦੇ ਆੜਤੀਆਂ ਵਾਸਤੇ ਇਹ ਰੰਗਲਾ ਪੰਜਾਬ ਬਣਨ ਨਹੀਂ ਜਾ ਰਿਹਾ।
ਰੰਗਲਾ ਪੰਜਾਬ ਬਣ ਜਾਏਗਾ।
ਬਿਲਕੁਲ ਰੰਗਲਾ ਪੰਜਾਬ ਹੀ ਬਣੂਗਾ। ਇਹ 30 ਸਾਲ ਦਾ ਇਤਿਹਾਸ ਟੁੱਟੂਗਾ ਕਿ ਕਿਸਾਨ ਭਰਾਵਾਂ ਦਾ ਮੁੱਲ ਕੀ ਭਰਵਾਂ ਮੁੱਲ ਮਿਲੂਗਾ ਉਹਨਾਂ ਨੂੰ।
ਕਿ ਕਿੱਥੇ ਕਿੱਥੇ ਸਪਲਾਈ ਹੁੰਦੀ ਹੈ ਇੱਥੋਂ?
ਇਹਦੀ ਸਪਲਾਈ ਪੰਜਾਬ ਦੀ ਇਹ ਨੰਬਰ 1 ਮੰਡੀ ਜਾਂਦੀ ਹੈ। ਇਹਦੀ ਕੋਈ ਹਿੰਦੁਸਤਾਨ ਦਾ ਐਸਾ ਸ਼ਹਿਰ ਨਹੀਂ, ਚਾਹੇ ਉਹ ਬੰਬੇ ਹੈ, ਗੁਜਰਾਤ ਹੈ, ਦਿੱਲੀ ਹੈ, ਚਾਹੇ J&K ਹੈ, ਪੂਰੇ ਹਿੰਦੁਸਤਾਨ 'ਚ ਸਪਲਾਈ ਹੁੰਦੀ ਹੈ।
ਅਸੀਂ ਵੀ ਜੋ ਕੁਝ ਪ੍ਰਧਾਨ ਜੀ ਨੇ ਕਹਿ ਉਹੀ ਕੁਝ ਅਸੀਂ ਕਹਿਣਾ ਹੈ ਵੀ ਆਮਦਨ ਬਹੁਤ ਵਧੀਆ ਆ ਰਹੀ ਹੈ, ਰੇਟ ਬੜੇ ਚੰਗੇ ਨੇ, ਕਿਸਾਨਾਂ ਨੂੰ ਚਾਰ ਪੈਸੇ ਬਣ ਰਹੇ ਨੇ। ਵੈਸੇ ਪਹਿਲਾਂ ਐ ਲੱਗਦਾ ਸੀਗਾ ਵੀ ਫਸਲ ਘੱਟ ਏ, ਝਾੜ ਘੱਟ ਏ, ਵੀ ਕਿਸਾਨ ਦਾ ਨੁਕਸਾਨ ਹੋਏਗਾ, ਪਰ ਰੇਟ ਨੇ ਉਹ ਨੁਕਸਾਨ ਪੂਰਾ ਕਰ ਦਿੱਤਾ। ਰੇਟ ਕਰਕੇ ਪੂਰਾ ਹੋ ਗਿਆ, ਨਹੀਂ ਤੇ ਵੈਸੇ ਝਾੜ ਤਾਂ ਬਹੁਤ ਘੱਟ ਆ ਰਿਹਾ ਸੀ, 7-8 ਕੁਇੰਟਲ ਆ ਰਿਹਾ ਸੀ, ਉਹਦੇ ਨਾਲ ਕੁਝ ਨਹੀਂ ਸੀ ਬਣਦਾ, ਕਿਸਾਨ ਘਾਟੇ ਹੀ ਜਾਂਦਾ ਸੀਗਾ, ਪਰ ਰੇਟ ਨੇ ਕਿਸਾਨ ਨੂੰ ਬਚਾ ਲਿਆ, ਆੜ੍ਹਤੀ ਨੂੰ ਵੀ ਬਚਾ ਲਿਆ। ਕੁੱਲ ਮਿਲਾ ਕੇ ਇਸ ਵਾਰ ਆਸ ਹੈ ਕਿ ਜ਼ਿਮੀਂਦਾਰਾਂ ਨੂੰ ਵੀ ਸੋਹਣੇ ਪੈਸੇ ਬਣਨਗੇ ਤੇ ਫੈਕਟਰੀਆਂ ਵਾਲੇ ਵੀ ਖੁਸ਼ ਹੋਣਗੇ ਮਾਲ ਲੈ ਕੇ, ਕਿਉਂਕਿ ਫੈਕਟਰੀਆਂ ਦਾ ਵੀ ਦਾਣਾ ਸਾਰਾ ਵਿਕ ਚੁੱਕਿਆ ਪਿਛਲਾ, ਕੋਈ ਦਾਣਾ ਨਹੀਂ ਹੈਗਾ।
ਅੱਛਾ, ਡਿਮਾਂਡ ਇਸ ਵਾਰ ਔਰ ਕਿੰਨੀ ਡਿਮਾਂਡ ਹੈ?
ਬਹੁਤ ਬਹੁਤ ਡਿਮਾਂਡ ਹੈ ਇਸ ਵਾਰੀ। ਵਧੀਆ ਰੇਟ ਰਹਿਣਗੇ, ਤੇਜ਼ੀ ਰਹੇਗੀ ਪੂਰੀ ਔਰ ਵਧੀਆ ਹਰ ਇੱਕ ਬੰਦਾ ਖੁਸ਼ਹਾਲ ਰਹੇਗਾ।
ਮੰਨ ਲਓ ਕਿਸਾਨ ਔਰ ਵਪਾਰੀ ਨੂੰ ਕਿੰਨਾ ਇਸ ਵਾਰ ਦੇਖ ਰਹੇ ਹੋ ਤੁਸੀਂ ਇਸ ਵਾਰ 2025 ਜਿਸ ਤਰ੍ਹਾਂ ਕਿਹਾ ਜਾ ਰਿਹਾ ਹੈ, 2025 ਵਧੀਆ ਰਹੇਗਾ।
ਬਹੁਤ ਵਧੀਆ ਰਹੇਗਾ, ਬਹੁਤ ਬਹੁਤ ਵਧੀਆ ਰਹੇਗਾ, ਬਹੁਤ ਵਧੀਆ ਰਹੇਗਾ।
ਹਾਂ, ਕਿਸਾਨ ਵਧੀਆ ਆਮਦਨ ਹੋ ਰਹੀ ਕਿਸਾਨ ਨੂੰ। ਪਹਿਲਾਂ ਝਾੜ ਘੱਟ ਸੀ, ਪਰ ਕਿਸਾਨ ਨੂੰ ਫਿਰ ਵੀ 80,000, 90,000, ਲੱਖ ਦੇ ਕਰੀਬ ਕਿੱਲੇ ਤੋਂ ਆਮਦਨ ਹੋਈ ਏ। ਤੇ ਹੁਣ ਜੇ ਝਾੜ ਵੱਧ ਗਿਆ, ਰੇਟ ਘੱਟ ਗਿਆ, ਤੇ ਕਿਸਾਨ ਨੂੰ ਆਮਦਨ ਓਨੀ ਹੋਈ ਹੈ ਜੀ।
ਉਨੀ ਰਹੇਗੀ।
ਹਾਂ ਜੀ, 80-90 ਹਜ਼ਾਰ ਕਿੱਲਾ।
ਕਣਕ ਝੋਨੇ ਤਾਂ ਮੰਨ ਲਓ ਫਿਰ ਫਸਲ ਠੀਕ ਹੈ।
ਹਾਂ ਜੀ, ਕਣਕ ਝੋਨੇ ਨਾਲ ਤਾਂ ਬਹੁਤ ਜ਼ਿਆਦਾ ਪਾਰ ਹੋ ਜਾਏਗਾ।
ਹਾਂ, ਤੇ ਉਸ ਦਿਨ ਇਸ ਤਰ੍ਹਾਂ ਉਸਮੇਂ ਕਹਿੰਦੇ ਜੀ ਸਾਨੂੰ ਮਾਰ ਪੈ ਗਈ, ਇਸਮੇਂ ਨਗਦ ਪੈਸੇ ਮਿਲਦੇ ਹੈ।
ਹਾਂ ਜੀ। ਨਗਦ ਮਿਲਦੇ ਨੇ ਜੀ, ਬਿਲਕੁਲ। ਕਿਸਾਨ ਤਾਂ ਰਾਤ ਨੂੰ ਸਵੇਰੇ ਲੈਣ ਆ ਜਾਂਦਾ।
ਅੱਛਾ, ਸਵੇਰੇ ਆ ਜਾਂਦਾ।
ਹੋਰ ਜੀ।
ਤੇ ਮੰਡੀ ਬੋਰਡ ਨੂੰ ਕਿੰਨਾ ਫਾਇਦਾ ਹੋਗਾ ਇਹਦੇ ਨਾਲ? ਫੀਸ ਵਗੈਰਾ ਜਾਂਦੀ ਹੈ ਇਹਦੀ?
ਹਾਂ, ਮੰਡੀ ਬੋਰਡ ਨੂੰ ਬਹੁਤ ਵਾਧਾ ਹੋਏਗਾ ਜੀ।
ਮੰਡੀ ਬੋਰਡ
ਪਿਛਲੇ ਸਾਲਾਂ ਨਾਲੋਂ ਮੇਰੇ ਹਿਸਾਬ ਨਾਲ 20-25% ਦਾ ਵਾਧਾ ਹੋਏਗਾ।
ਤੁਸੀਂ ਦੇਖ ਰਹੇ ਹੋ ਕਿ ਵਪਾਰੀ ਤੁਸੀਂ ਦੇਖ ਰਹੇ ਹੋ ਔਰ ਜਿਹੜੇ ਇੱਥੇ ਕਿਸਾਨ ਲੈ ਕੇ ਆ ਰਹੇ ਹੈ, ਉਹਨਾਂ ਦੇ ਚਿਹਰੇ ਤੇ ਵੀ ਰੌਣਕ ਹੈ। ਔਰ ਇਸ ਵਾਰ ਜਿਹੜੇ ਕਿਸਾਨ ਲੈ ਕੇ ਆਏ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਟੋਡਰਪੁਰ ਤੋਂ ਸ਼ਰਮਾ ਜੀ ਲੈ ਕੇ ਆਏ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਸੀਂ ਕਿੰਨੀ ਬਿਜਾਈ ਕੀਤੀ ਇਸ ਵਾਰ ਮਟਰ ਦੀ?
ਮੇਰਾ ਨਾਮ ਭੁਪਿੰਦਰ ਸ਼ਰਮਾ ਜੀ, ਪਿੰਡ ਟੋਡਰਪੁਰ ਹਾਂਜੀ, ਮੇਰੇ 8 ਕਿੱਲੇ ਲਗਭਗ ਆਪਣੇ ਲਾਏ ਨੇ।
ਜੀ। ਦਿਨ ਤੁਲੜ ਤੁਹਾਡੇ
ਏਰੀਆ ਲਗਭਗ ਸਾਡੇ ਏਰੀਆ ਪਿੰਡਾਂ ਦੇ ਵਿੱਚ 500 ਏਕੜ ਦੇ ਲਗਭਗ ਹੈ।
500 ਏਕੜ ਦੇ।
ਹਾਂਜੀ।
ਤੇ ਮਟਰ ਸਾਰੇ ਇੱਥੇ ਹੀ ਸਮਾਣੇ ਲੈ ਕੇ ਆਉਂਦੇ?
ਹਾਂਜੀ, ਨਹੀਂ, ਸਮਾਨ ਹੀ ਲੈ ਕੇ ਆਉਂਦੇ ਨੇ ਲਗਭਗ, ਤੇ ਕਈ ਵਾਰੀ ਕੋਈ ਵਪਾਰੀ ਜੇ ਪਿੰਡ ਚਲਾ ਜਾਵੇ ਤਾਂ ਉੱਥੇ ਵੀ ਵੇਚ ਦਿੰਦਾ ਕਿਸਾਨ।
ਅੱਛਾ, ਉੱਥੇ ਵੀ ਚਲੇ ਜਾਂਦੇ ਸਿੱਧਾ ਵਪਾਰੀ।
ਇਸ ਵਾਰ ਬਹੁਤ ਵਧੀਆ ਲੱਗਦੀ ਹੈ, ਫਸਲ ਬਹੁਤ ਵਧੀਆ ਹੋਏਗੀ। ਤੇ ਝਾੜ ਤਾਂ ਹੁਣ ਵਾਲੇ ਤਾਂ ਥੋੜਾ ਠੀਕ ਹੋ ਗਿਆ, ਪਹਿਲਾਂ ਵਾਲੇ ਤਾਂ ਘੱਟ ਹੀ ਸੀ, ਪਰ ਰੇਟ ਨੇ ਪਹਿਲਾਂ ਵਧੀਆ ਉਹ ਕਿਸਾਨਾਂ ਦੇ ਰੌਣਕ ਆ ਗਈ ਚਿਹਰੇ ਤੇ।
ਝਾੜ ਕਿਸ ਤਰ੍ਹਾਂ ਹੈ?
ਹਾਂਜੀ।
ਦਲਜੀਤ ਸਿੰਘ ਜਮਾਲਪੁਰ। ਮੇਰੇ ਕੋਲ 15 ਕਿੱਲੇ ਆ ਜੀ। ਪਹਿਲਾਂ ਮੇਰਾ ਨਿਕਲਿਆ ਕੋਈ 34 35, ਫਿਰ 50 53 ਰੁਪਏ ਤੱਕ।
53 ਤੱਕ।
ਜੋ 50 ਰੁਪਏ ਤੱਕ ਵਿਕ ਰਿਹਾ ਤਾਂ ਪੂਰੀ ਸੰਤੁਸ਼ਟੀ ਹੈ ਜੀ। ਝਾੜ ਹੈਗਾ 23 ਤੋਂ 25। ਇਹ ਹੈ ਜੀ, ਇਹਦਾ ਬੀਜ ਬਹੁਤ ਮਹਿੰਗਾ ਸੀਗਾ, ਖਰਚਾ ਬੜਾ ਹੈ। ਮੰਨ ਲਓ ਵੀ ਮੰਨ ਕੇ ਜੇ ਲੱਖ ਰੁਪਏ ਦਾ ਨਿਕਲਦਾ, ਮੰਨ ਲਓ ਵੀ ਕਣਕ ਜਿੰਨਾ ਹੀ ਨਿਕਲਿਆ ਇਹ ਕੁੱਲ ਮਿਲਾ ਕੇ।
ਬਰਾਬਰ ਤੀਜੀ ਫਸਲ ਹੈ ਮਤਲਬ ਇਹ?
ਹਾਂਜੀ, ਤੀਜੀ ਜਿਹੜੀ ਫਸਲ ਹੈ ਜੋ ਵਧੀਆ ਹੋ ਜਾਏ ਤਾਂ ਉਹ 'ਚੋਂ ਚਾਰ ਪੈਸੇ ਬਚ ਸਕਦੇ ਆ।
ਜਿਹੜੀ ਮਟਰਾਂ ਦੀ ਫਸਲ ਹੈ ਨਾ ਜੀ, ਇਸ ਵਾਰ ਜਿਹੜਾ ਤਾਂ ਪਹਿਲਾਂ ਸੀਗਾ ਜ਼ਿਮੀਂਦਾਰਾਂ ਦੇ ਕਹਿਣ ਦੇ ਮੁਤਾਬਕ ਥੋੜਾ ਝਾੜ ਘੱਟ ਮਿਲਿਆ, ਪਰ ਰੇਟ ਬਹੁਤ ਵਧੀਆ ਮਿਲਿਆ। 60 ਤੋਂ ਲੈ ਕੇ 70 ਰੁਪਏ ਤੱਕ ਪਹਿਲਾਂ ਮਾਲ ਵਿਕ ਚੁੱਕੇ ਨੇ। ਅੱਜ ਵੀ ਜਿਹੜੀ ਆਮਦਨ ਹੋ ਰਹੀ ਹੈ, ਇਹਦਾ ਵੀ ਭਾਅ ਵਧੀਆ ਮਿਲ ਰਿਹਾ, 35 ਤੋਂ 45 ਰੁਪਏ ਤੱਕ ਰੇਟ ਮਿਲ ਰਿਹਾ। ਜ਼ਿਮੀਂਦਾਰ ਇਸ ਗੱਲ 'ਚੋਂ ਖੁਸ਼ ਹੈ। ਝਾੜ ਬੇਸ਼ੱਕ ਘੱਟ ਹੈ, ਪਰ ਰੇਟ ਨਾਲ ਉਹਦੀ ਭਰਪਾਈ ਹੋ ਰਹੀ ਹੈ। ਦੇਖੋ, ਸਾਡੇ ਜਿਹੜੇ ਆੜ੍ਹਤੀਏ ਮਾਲ ਵੇਚਦੇ ਨੇ, ਇਹਨਾਂ ਨੂੰ ਵੀ ਫਾਇਦਾ ਜੀ। ਜਿਹੜਾ ਵਪਾਰੀ ਲੈਂਦਾ ਹੈ, ਉਹਦਾ ਵੀ ਮਾਲ ਠੀਕ ਭੁਗਤਦਾ ਹੈ, ਪੈਸੇ ਮੌਕੇ ਸਿਰ ਆਉਂਦੇ ਨੇ। ਅਗਲਾ ਜਿਹੋ ਜਿਹਾ ਲੈਂਦਾ ਮਾਲ, ਉਹੋ ਜਿਹੇ ਢੰਗ ਨਾਲ ਵੇਚ ਕੇ।
ਮੰਡੀ ਬੋਰਡ ਦੀ ਫੀਸ ਵੀ?
ਮੰਡੀ ਬੋਰਡ ਦੀ ਫੀਸ ਇੱਥੇ ਮੰਡੀ ਨੂੰ ਭਰਨੀ ਪੈਂਦੀ ਹੈ।
ਇਸ ਵਾਰ ਰੇਟ ਬਹੁਤ ਵਧੀਆ ਚੰਗਾ ਮਿਲ ਰਿਹਾ ਜੀ। ਪਹਿਲਾਂ 50-60 ਰੁਪਏ ਮਟਰ ਵਿਕੇ, ਅੱਜ ਜਿਵੇਂ ਆਮਦ ਵਧੀਆ ਤਾਂ 45 ਰੁਪਏ ਲਗਭਗ ਰੇਟ ਮਿਲ ਰਿਹਾ ਜ਼ਿਮੀਂਦਾਰ ਨੂੰ। ਜ਼ਿਮੀਂਦਾਰ ਵੀ ਖੁਸ਼ ਹੈ, ਵਪਾਰੀ ਵੀ ਖੁਸ਼ ਹੈ। ਇਸ ਨਾਲ ਪਿਛਲੇ ਪੁਰਾਣੇ ਘਾਟੇ ਵਾਧੇ ਵੀ ਪੂਰੇ ਹੋ ਜਾਣਗੇ। ਝਾੜ ਫਿਲਹਾਲ ਤਾਂ ਘੱਟ ਹੈ ਜੀ, ਪਰ ਆਉਣ ਵਾਲੇ ਟਾਈਮ 'ਚ ਝਾੜ ਵਧੀਆ ਮਿਲਣਾ, ਮੌਸਮ ਵਧੀਆ ਇਸ ਟਾਈਮ ਜ਼ਿਮੀਂਦਾਰ ਦੇ ਹੱਕ 'ਚ।
ਹਾਂਜੀ, ਕੀ ਨਾਮ ਤੁਹਾਡਾ?
ਨਾਮ ਦਰਸ਼ਨ ਸਿੰਘ ਜੀ। 1 ਏਕੜ ਦੇ ਵਿੱਚ ਜੀ।
ਹੈ ਜੀ?
1 ਏਕੜ ਦੇ ਵਿੱਚ।
1 ਏਕੜ 'ਚ ਬੀਜੀ ਹੈ?
ਹਾਂ ਜੀ।
ਕੀ ਗੱਲ, ਘੱਟ ਕਿਉਂ ਬੀਜਿਆ?
ਬਸ ਇੰਨਾ ਕੇ ਬੀਜਦੇ ਨੇ ਅਸੀਂ।
ਰੇਟ ਕੀ ਇਸ ਵਾਰ ਕਿਸ ਤਰ੍ਹਾਂ ਹੈ?
ਰੇਟ ਦੇਖੋ ਜੀ ਕੀ ਚੱਲਦਾ ਹੁਣ, ਅੱਜ ਪਹਿਲੀ ਵਾਰ ਲੈ ਕੇ ਆਏਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.